ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke ਜੀ। ਅੱਜ ਆਪਾਂ ਵੀਰਾਂ ਲਈ ਬਹੁਤ ਹੀ ਵਧੀਆ ਵਾਈਟ ਦੇ ਵਿੱਚ ਕੁੜਤੇ ਪਜਾਮੇ ਲੈ ਕੇ ਆਏ, ਜਿਹੜੇ ਕਿ ਸਾਰੇ ਬ੍ਰਾਂਡਡ ਹੋਣਗੇ। ਪਹਿਲਾਂ ਆਪਾਂ ਦਿਖਾਉਣੇ ਆ ਬਿਰਲਾ ਸੈਂਚੁਰੀ ਜੀ। ਇਹ ਬਿਰਲਾ ਦਾ ਹੋਊਗਾ ਵਾਈਟ ਕੁੜਤਾ ਪਜਾਮਾ, ਸੌ ਪਰਸੈਂਟ ਕਾਟਨ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ, ਬ੍ਰਾਂਡਡ ਰਹੂਗਾ। ਇਹਦੇ ਦੇਖੋ ਜੀ, ਸਾਰੀ ਕੰਨੀ ਤੇ ਮੈਂਸ਼ਨ ਕੀਤਾ ਹੋਊਗਾ ਜੀ। ਬ੍ਰਾਂਡ ਦੀ ਨਿਸ਼ਾਨੇ ਸਾਰੇ ਇਹਦੇ ਮੈਂਸ਼ਨ ਕੀਤਾ ਹੁੰਦਾ, ਇੰਚ ਇੰਚ ਤੇ ਮੋਹਰ ਹੈ ਜੀ ਬਿਰਲਾ ਦਾ। ਆਪਣੇ ਕੋਲੇ ਬਹੁਤ ਸਾਰੇ ਬ੍ਰਾਂਡਾਂ ਦੇ ਜਿਹੜੇ ਕੁੜਤੇ ਪਜਾਮਿਆਂ ਦਾ ਮਾਲ ਓਪਨ ਹੋ ਚੁੱਕਿਆ ਹੈਗਾ, ਬਹੁਤ ਸਾਰੇ ਵੀਰਾਂ ਦੀ ਡਿਮਾਂਡ ਤੇ, ਕਿਉਂਕਿ ਆਪਾਂ ਸੂਟਾਂ ਦੇ ਤਾਂ ਬਹੁਤ ਜ਼ਿਆਦਾ ਆਫਰ ਲਾਉਣੇ ਰਹਿੰਦੇ ਆ ਤੇ ਕੁੜਤੇ ਪਜਾਮਾ ਤੇ ਵੀ ਆਪਾਂ ਆਫਰ ਲਾਇਆ ਜੀ, ਉਹ ਵੀ ਬ੍ਰਾਂਡਡ ਕੁੜਤੇ ਪਜਾਮਿਆਂ ਤੇ। ਦੂਸਰਾ ਆਊਗਾ ਜੀ ਅਰਵਿੰਦ ਦਾ, ਮੁਫਤਲਾਲ ਅਰਵਿੰਦ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਮੁਫਤਲਾਲ ਅਰਵਿੰਦ ਦਾ ਕੁੜਤਾ ਪਜਾਮਾ। ਇਹ ਆਪਣਾ ਸੈਕੰਡ ਬ੍ਰਾਂਡਡ ਕੁੜਤਾ ਪਜਾਮਾ ਰਹੂਗਾ। ਆ ਦੇਖੋ ਜੀ, ਸਾਰੇ ਹੀ ਟੌਪ ਕੁਆਲਿਟੀ ਫੈਬਰਿਕ ਹੋਊਗਾ, ਬ੍ਰਾਂਡਡ ਕੁੜਤੇ ਪਜਾਮੇ ਹੋਣਗੇ ਜੀ। ਬਾਕੀ ਇਹਨਾਂ ਨੂੰ ਬਾਹਲਾ ਜਿਹੜਾ ਹੈਗਾ ਦੱਸਣ ਦੀ ਲੋੜ ਹੀ ਨਹੀਂ ਇਹਨਾਂ ਬਾਰੇ, ਕਿਉਂਕਿ ਇਹ ਬ੍ਰਾਂਡ ਚੱਲਦੀ ਹੈ ਜੀ। ਜਿਹੜੇ ਵਾਈਟ ਕੁੜਤੇ ਪਜਾਮੇ ਪਾਉਂਦੇ ਆ ਬ੍ਰਾਂਡਡ, ਉਹਨਾਂ ਨੂੰ ਪਤਾ ਵੀ ਇਹਨਾਂ ਦੀ ਕੁਆਲਿਟੀ ਕੀ ਹੁੰਦੀ ਹੈ। ਜਦੋਂ ਤੁਸੀਂ ਵੀ ਇੱਕ ਵਾਰ ਇਹਨੂੰ ਦੇਖੋਗੇ, ਫੈਬਰਿਕ ਚੈੱਕ ਕਰੋਗੇ, ਰੇਟ ਆਪਾਂ ਤੁਹਾਨੂੰ ਫੁੱਲ ਫਾਇਦੇ ਨਾਲ ਦੇਵਾਂਗੇ ਜੀ। ਕੁੜਤੇ ਪਜਾਮੇ ਇਹ ਬ੍ਰਾਂਡਡ ਕੁੜਤੇ ਪਜਾਮੇ Yaddi pandit Cloth House Chauke ਤੇ ਪਹੁੰਚ ਚੁੱਕੇ ਆ ਜੀ, ਫੁੱਲ ਫਾਇਦੇ ਨਾਲ ਜੀ। ਇਹ ਆ ਗਿਆ ਸਿਆਰਾਮ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਸਿਆਰਾਮ ਦਾ ਕੁੜਤਾ ਪਜਾਮਾ। ਫੈਬਰਿਕ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਤੇ ਸਾਰੇ ਬ੍ਰਾਂਡਡ ਕੁੜਤੇ ਪਜਾਮੇ। ਜੇਕਰ ਰੇਟ ਦੀ ਗੱਲ ਕਰੀਏ, ਰੇਟਾਂ ਦਾ ਆਪਾਂ ਤੁਹਾਡਾ ਫੁੱਲ ਫਾਇਦਾ ਕਰਾਂਗੇ ਜੀ। ਅੱਗੇ ਆ ਗਿਆ ਵਾਟਰਪ੍ਰੂਫ ਦੇ ਵਿੱਚ ਵਾਈਟ ਕੁੜਤਾ ਪਜਾਮਾ ਵਾਟਰਪ੍ਰੂਫ, ਜਿਹੜਾ ਕਿ ਹੁਣ ਸਭ ਤੋਂ ਵੱਧ ਡਿਮਾਂਡ ਦੇ ਵਿੱਚ ਹੈਗਾ। ਇਹ ਆਊਗਾ ਵਾਟਰਪ੍ਰੂਫ ਸੀ ਟੈਕਸ ਦਾ ਜੀ। ਆ ਦੇਖੋ, ਇਹਦੇ ਵੀ ਸਾਰੇ ਕੰਨੀ ਤੇ ਮੈਂਸ਼ਨ ਕੀਤਾ ਹੋਇਆ, ਇੰਚ ਇੰਚ ਤੇ ਸਾਰੀ ਕੰਨੀ ਤੇ ਇਹਦੇ ਲਿਖਿਆ ਹੋਊਗਾ। ਇਹ ਸਾਰੇ ਬ੍ਰਾਂਡਡ ਕੁੜਤੇ ਪਜਾਮੇ ਰਹਿਣਗੇ। ਫੁੱਲ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ ਹੈਗਾ। ਜਲਦੀ ਤੋਂ ਜਲਦੀ ਵਿਜ਼ਿਟ ਕਰੋ Yaddi pandit Cloth House Chauke. ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਦੇਖੋ ਜੀ, ਬ੍ਰਾਂਡਡ ਕੁੜਤੇ ਪਜਾਮਿਆਂ ਤੇ ਬਹੁਤ ਹੀ ਜ਼ਿਆਦਾ ਲੈਸ ਲੱਗ ਚੁੱਕਿਆ ਜੀ, ਫੁੱਲ ਫਾਇਦੇ ਨਾਲ ਜੀ। ਜਿਹੜੇ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੀ ਰੇਂਜ ਦੇ ਵਿੱਚ ਕੁੜਤੇ ਪਜਾਮੇ ਸੇਲ ਹੁੰਦੇ ਆ, ਆਪਾਂ ਤੁਹਾਨੂੰ ਫੁੱਲ ਫਾਇਦੇ ਨਾਲ ਦੇਵਾਂਗੇ ਜੀ। ਬਿਰਲਾ, ਅਰਵਿੰਦਾ, ਮੁਫਤਲਾਲ ਜੀ ਤੇ ਸਿਆਰਾਮ ਸੀ ਟੈਕਸ ਵਾਟਰਪ੍ਰੂਫ, ਸਾਰੇ ਤਰ੍ਹਾਂ ਦੇ ਕੁੜਤੇ ਪਜਾਮੇ ਵਾਈਟ ਦੇ ਵਿੱਚ ਆਪਣੇ ਕੋਲੇ ਪਹੁੰਚ ਚੁੱਕੇ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਧੰਨਵਾਦ ਜੀ।